ਰਾਜੋਆਣਾ ਦੀ ਪਟੀਸ਼ਨ ਤੇ ਸੁਪਰੀਮ ਕੋਰਟ ਨੇ ਚਾਰ ਹਫ਼ਤਿਆਂ ਲਈ ਟਾਲੀ ਸੁਣਵਾਈ। ਮਾਮਲੇ ਦੀ ਸੰਵੇਦਨਸ਼ੀਲਤਾ ਨੂੰ ਦੇਖਦਿਆਂ ਕੇਂਦਰ ਸਰਕਾਰ ਨੇ ਮੰਗਿਆ ਹੋਰ ਸਮਾਂ। ਰਹਿਮ ਦੀ ਪਟੀਸ਼ਨ ਤੇ ਜਲਦ ਫੈਸਲੇ ਦੀ ਰਾਜੋਆਣਾ ਵੱਲੋਂ ਕੀਤੀ ਗਈ ਅਪੀਲ। ਸੰਸਦ ਦੇ ਸਰਦ ਰੁੱਤ ਇਜਲਾਸ ਦੀ ਸ਼ੁਰੂਆਤ, ਪਹਿਲੇ ਦਿਨ ਵਿਛੜੀਆਂ ਰੂਹਾਂ ਨੂੰ ਦਿੱਤੀ ਗਈ ਸ਼ਰਧਾਂਜਲੀ। ਸਦਨ ਦੀ ਕਾਰਵਾਈ ਬਾਰਾਂ ਵਜੇ ਤੱਕ ਮੁਲਤਵੀ। ਸਰਦ ਰੁੱਤ ਇਜਲਾਸ ਤੋਂ ਪਹਿਲਾਂ ਪੀਐਮ ਮੋਦੀ ਦਾ ਵਿਰੋਧੀਆਂ ਤੇ ਨਿਸ਼ਾਨਾ, ਬੋਲੇ ਮੁੱਠੀ ਭਰ ਲੋਕ ਹੁੜਦੰਗਬਾਜ਼ੀ ਨਾਲ ਕੰਟਰੋਲ ਕਰਦੇ ਨੇ ਸੰਸਦ, ਜਨਤਾ ਇਹਨਾਂ ਦਾ ਵਿਹਾਰ ਦੇਖ ਰਹੀ ਹੈ, ਸਮਾਂ ਆਉਣ ਤੇ ਦੇਵੇਗੀ ਸਜ਼ਾ। ਨਿੱਜਰ ਕਤਲਕਾਂਡ ਦੇ ਚਾਰ ਮੁਲਜ਼ਮਾਂ ਤੇ ਸਿੱਧਾ ਮੁਕੱਦਮਾ ਚਲਾਏਗਾ ਕੈਨੇਡਾ। ਕੈਨੇਡਾ ਦੀ ਸੁਪਰੀਮ ਕੋਰਟ 'ਚ ਹੋਵੇਗੀ ਸੁਣਵਾਈ। ਚਾਰ ਭਾਰਤੀ ਨਾਗਰਿਕਾਂ ਨੂੰ ਇਸੇ ਸਾਲ ਮਈ ਮਹੀਨੇ ਕੀਤਾ ਗਿਆ ਸੀ ਗ੍ਰਿਫਤਾਰ। ਅੰਮ੍ਰਿਤਸਰ ਏਅਰਪੋਰਟ ਤੇ ਡੇਢ ਕਰੋੜ ਦਾ ਸੋਨਾ ਬਰਾਮਦ। ਅੰਡਰਗਾਰਮੈਂਟਸ 'ਚ ਲੁਕਾ ਕੇ ਸ਼ਖਸ ਦੁਬਈ ਤੋਂ ਲਿਆਇਆ ਸੀ ਸੋਨਾ, ਇੱਕ ਕਿਲੋ ਨੌ ਸੌ ਪੈਂਤੀ ਗ੍ਰਾਮ ਗੋਲਡ ਕੀਤਾ ਬਰਾਮਦ। ਜ਼ਿਮਨੀ ਚੋਣ ਨਤੀਜਿਆਂ ਨੂੰ ਲੈ ਕੇ ਅਮਨ ਅਰੋੜਾ ਦਾ ਕਾਂਗਰਸ ਤੇ ਤੰਜ, ਬੋਲੇ ਚੋਣਾਂ ਦੇ ਨਤੀਜਿਆਂ ਤੋਂ ਬਾਜਵਾ ਬਾਗੋ ਬਾਗ, ਬਾਜਵਾ ਦੀ ਕੁਰਸੀ ਨੂੰ ਹੱਥ ਪਾਉਣ ਵਾਲੇ ਦੋ ਸਾਥੀਆਂ ਦਾ ਲੋਕਾਂ ਨੇ ਨਿਬੇੜਿਆ ਕੰਮ। ਪੰਜਾਬ ਸਰਕਾਰ ਦਾ ਮਿਸ਼ਨ ਰੋਜ਼ਗਾਰ, ਮੁੱਖ ਮੰਤਰੀ ਮਾਨ ਅੱਜ ਪੀਐਸਪੀਸੀਐਲ ਦੇ ਨਵ ਨਿਯੁਕਤ ਉਮੀਦਵਾਰਾਂ ਨੂੰ ਵੰਡਣਗੇ ਨਿਯੁਕਤੀ ਪੱਤਰ। ਚੰਡੀਗੜ੍ਹ ਦੇ ਟੈਗੋਰ ਥੀਏਟਰ 'ਚ ਹੋਵੇਗਾ ਸਮਾਗਮ। News eighteen punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਨਵਜੋਤ ਸਿੰਘ ਸਿੱਧੂ ਵੱਲੋਂ ਕੈਂਸਰ ਤੇ ਇੱਕ ਬਿਆਨ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਸਿਹਤ ਮੰਤਰੀ ਦਾ ਵੀ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਹੈ ਕਿ ਡਾਕਟਰ navjot sidhu ਨੂੰ ਪਤਾ ਹੈ ਕਿ ਉਹ ਵੀ ਡਾਕਟਰ ਨੇ, ਪਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਦੀ ਨਿੱਜੀ ਰਾਏ ਹੈ। ਡਾਕਟਰ balbir singh sidhu ਵੱਲੋਂ ਇਹ ਗੱਲ ਆਖੀ ਗਈ ਹੈ। ਉਹਨਾਂ ਕਿਹਾ ਕਿ ਜੇਕਰ ਸਾਇੰਟਿਫਿਕ ਗੱਲ ਕਰੀਏ ਤਾਂ ਇਹ ਠੀਕ ਨਹੀਂ ਹੈ, ਇਹ ਬਹਿਸ ਦਾ ਵਿਸ਼ਾ ਨਹੀਂ ਹੈ। ਡਾਕਟਰ balbir sidhu ਦੇ ਵੱਲੋਂ, ਸਿਹਤ ਮੰਤਰੀ ਨੇ ਡਾਕਟਰ balbir sidhu ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ, ਇਹ ਵਿਸ਼ਵਾਸ ਦੀ ਗੱਲ ਹੈ। ਮੈਡਮ ਸਿੱਧੂ ਖੁਦ ਇੱਕ ਡਾਕਟਰ ਨੇ, ਉਹ ਚੰਗੀ ਤਰ੍ਹਾਂ ਜਾਣਦੇ ਨੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ। ਕੈਂਸਰ ਦੇ ਇਲਾਜ ਲਈ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਘਰੇਲੂ ਨੁਸਖਿਆਂ ਦਾ ਵੀ ਜ਼ਿਕਰ ਕੀਤਾ ਗਿਆ ਸੀ। ਦਰਅਸਲ ਨਵਜੋਤ ਸਿੰਘ ਸਿੱਧੂ ਦੀ ਧਰਮ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਕੈਂਸਰ ਦੀ ਪੇਸ਼ੈਂਟ ਸੀ, ਹਾਲਾਂਕਿ ਹੁਣ ਉਹ ਠੀਕ ਹੋ ਗਏ ਨੇ। ਠੀਕ ਹੋਣ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕਈ ਘਰੇਲੂ ਨੁਸਖਿਆਂ ਦਾ ਜ਼ਿਕਰ ਕੀਤਾ ਕਿ ਕਿਵੇਂ ਕੈਂਸਰ ਤੋਂ ਬਚਿਆ ਜਾ ਸਕਦਾ ਹੈ, ਜਿਸ ਤੋਂ ਬਾਅਦ ਵਿਵਾਦ ਵੀ ਹੋਇਆ ਤੇ ਹੁਣ ਸਿਹਤ ਮੰਤਰੀ ਦਾ ਬਿਆਨ ਸਾਹਮਣੇ ਆਇਆ।
ਅਲੱਗ ਤਰੀਕੇ ਨਾਲ ਮੇਰੀ ਜਿਹੜੀ ਅਪਰੋਚ ਇਹ ਹੈਗੀ ਆ ਵੀ ਇੱਕ ਫਰੀਡਮ ਆਫ ਸਪੀਚ ਤਾਂ ਹੈ ਹੀ ਆ। ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਉਹ ਸਾਇੰਟੀਫਿਕਲੀ ਠੀਕ ਨਹੀਂ ਹੈ, ਉਹ ਸਾਇੰਸ ਦੇ ਪੱਖੋਂ ਜਾਂ ਵਿਗਿਆਨ ਦੇ ਪੱਖੋਂ ਸਹੀ ਨਹੀਂ ਹੈ, ਉਹ ਕਸੌਟੀ ਤੇ ਨਹੀਂ ਖਰੀਆਂ ਉਤਰਦੀਆਂ ਤੇ ਆਪਾਂ ਨੂੰ ਇਹਦੇ ਵਾਸਤੇ ਲੜਾਈ ਕਰਨ ਦੀ ਲੋੜ ਨਹੀਂ। It's a matter of faith ਤੇ ਉਹਨਾਂ ਨੂੰ ਉਹਦੇ ਚ ਫੇਥ ਸੀਗਾ। ਕਈ ਵਾਰੀ ਜਿਹੜਾ ਫੇਥ ਹੁੰਦਾ ਉਹਦੇ ਨਾਲ ਬੰਦੇ ਨੂੰ ਮਤਲਬ ਇੱਕ ਫੀਲਿੰਗ ਆਫ ਵੈਲਬੀਇੰਗ ਆਉਂਦੀ ਆ। ਉਹ ਮੈਨੂੰ ਲੱਗਦਾ ਨਹੀਂ ਕਿ ਆਪਾਂ ਨੂੰ ਉਹਦੇ ਵਿੱਚ ਕੋਈ ਉਹਨਾਂ ਦੇ ਕਹਿਣ ਨਾਲ ਕੋਈ ਮਤਲਬ ਹਾਂ, ਉਹਨਾਂ ਨੂੰ ਵੈਸੇ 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 ਸਿੱਧੂ ਸਾਹਿਬ ਉਹਨਾਂ ਦੀ ਉਹਨਾਂ ਦੀ ਵਾਈਫ ਤਾਂ ਡਾਕਟਰ ਹੈ ਨਾ ਜੀ, ਉਹ ਪੜ੍ਹੇ ਲਿਖੇ ਆ।
ਕਿਉਂਕਿ ਸਰ, Tata ਮੈਮੋਰੀਅਲ ਜਿਹੜਾ ਹਸਪੀਟਲ ਹੈ, ਉਹਨਾਂ ਨੇ ਵੀ ਇਹ ਖੰਡਨ ਕੀਤਾ ਹੈ।
ਉਹਨਾਂ ਦੀ ਡਾਕਟਰ ਉਹਨਾਂ ਦੀ ਵਾਈਫ ਨੂੰ ਮੈਨੂੰ ਲੱਗਦਾ ਵੀ ਇਹਦਾ she is the right person, ਉਹਨਾਂ ਨੂੰ ਕਨਵੇ ਕਰ ਦੇਣ ਵੀ ਮੈਂ ਕਿੱਥੋਂ ਕਿੱਥੋਂ ਕੈਂਸਰ ਦਾ ਇਲਾਜ ਕਰਾਇਆ and that made the difference, that will be a better thing to do ਮਤਲਬ।
ਦਰਅਸਲ ਨਵਜੋਤ ਸਿੰਘ ਸਿੱਧੂ ਨੇ ਦਾਅਵਾ ਕੀਤਾ ਸੀ ਕਿ ਉਹਨਾਂ ਦੀ ਪਤਨੀ ਦੇ ਕੈਂਸਰ ਦੇ ਇਲਾਜ ਲਈ ਉਹਨਾਂ ਨੂੰ ਵਿਦੇਸ਼ ਨਹੀਂ ਜਾਣਾ ਪਿਆ, ਘਰੇਲੂ ਨੁਸਖਿਆਂ ਦੇ ਨਾਲ ਹੀ ਮੈਡਮ ਸਿੱਧੂ ਦਾ ਕੈਂਸਰ ਖਤਮ ਹੋ ਗਿਆ। ਉਹ ਤੁਹਾਨੂੰ ਸਟੇਟਮੈਂਟ ਵੀ ਸੁਣਾਉਂਦੇ ਆ ਨਵਜੋਤ ਸਿੰਘ ਸਿੱਧੂ ਦੀ, ਜਿਸ ਦੇ ਵਿੱਚ ਉਹਨਾਂ ਨੇ ਘਰੇਲੂ ਨੁਸਖਿਆਂ ਦਾ ਜ਼ਿਕਰ ਕੀਤਾ ਸੀ।
सवेरे उठते ही सबसे पहली चीज जो हमने फोकस की कि कैंसर को अगर गैप दो खाने में, शुगर नहीं दो, कार्बोहाइड्रेट्स नहीं दो, रोटी, तो कैंसर के सेल खुद ब खुद मरने लग जाते हैं। तो शाम होने से पहले खाना खाया छह साढ़े छह और सवेरे अगले दिन दस बजे स्टार्टेड the day with नींबू पानी, वार्म वाटर विद नींबू, उसके साथ कच्ची हल्दी, उसके साथ एक लहसुन और सेब का सिरका। उसके आधा घंटा बाद दस बारह नीम के पत्ते, और इसमें कोई पैसे नहीं लगते हैं। सीरियसली मैं सबको बोलना चाहता हूं कि ये ग्रेड फोर, स्टेज फोर से ये चालीस दिन में वापस आ गई थी। उसके बाद दस बारह नीम के पत्ते, तुलसी, नीम के पत्ते, तुलसी इसे ग्रीन ब्लड कहते हैं वो, the doctors call it green blood. Photosynthesis होती है जो प्लांट्स में आती है, तो अगर आप पचास ग्राम के करीब पालक के पत्ते या ग्रीन पत्ते आप लें, और सबसे तकड़ी दवाई कैंसर की कड़वे और खट्टे तत्व बेरीज, सो वो जो खट्टा पदार्थ और नीम के पत्ते और हल्दी, अदरक, ये सब ना। चाय छुड़वाई तो चाय जो इंडियन स्पाइसेस, सिनेमम जिसे हम दालचीनी कहते हैं, सिनेमम, सिनेमम के साथ काली मिर्ची, लौंग। When the Britishers came, they came because of these spices, right? छोटी इलायची, इसको उबाल के इतना सा गुड़, बस वही इसका शुगर थी, बस इतना सा गुड़ उसमें डाल के वो चाय, नो मिल्क प्रोडक्ट, राइट। उसके बाद नट्स, गैप दिया और एक सफेद पेठे का जूस, व्हाइट एश गर्ड, उसका जूस, वो खत्म हुआ। एक डेढ़ घंटे बाद ब्लूबेरीज, जो ब्लूबेरीज नहीं अफोर्ड कर सकते मेरे बहन भाई, अनार, Amla is also a berry. शहतूत, ब्लैकबेरी, बेरीज देनी। बेरीज के साथ इसको चार पीसेस ऑफ अखरोट और दो ब्राजील नट्स और मैकेडेमिया नट्स और पीकन नट्स, ये चार तरह के नट्स, ब्लूबेरीज और एक ग्लास जूस का जिसमें बीटरूट, बीटरूट चुकंदर, चुकंदर, गाजर और एक आंवला ठक। You will not believe, ये करके उसके बाद कुछ नहीं, नथिंग। फिर रात को सात साढ़े सात जैसे ही दिन छिपा, no rice, no roti, quinoa, the only grain which is anti inflammation and anti cancer, anti inflammation and anti cancer. उसको किनोवा थोड़ा बॉईल करके देना या बादाम के आटे की रोटी, दो सब्जियां और इतना सारा सैलेड, बीच में पत्ते।
दूध आप पी रहे हो नकली, पनीर खा रहे हो नकली, इलास्टिक जैसा। हम कहाँ बोल रहे हैं पंजाब के लोग, क्या तुम बैठे हैं, चलो फार्मर्स तो बैठे हैं वो करते करते, पर लोग कहाँ हैं कि हमारे बच्चों को जहर दे रहे हो। अंडे में से प्लास्टिक निकल रही है, एप्पल को कोट किया जा रहा है वैक्स से। हम सबको पता है मच्छी तुम्हारे घर में वो मारती है, एक दिन आप रख लो तो वहां पे वो एम्बैलमिंग फ्लूइड होता है जो मुर्दे पे लगाते हैं, मच्छियों पे वो लगा के बेच रहे हैं। और आप सोचते हो कि आज ये खाइए खाना जो हमें मिल रहा है इससे हम बच जाएंगे, इससे कोई घर नहीं बचेगा। कैंसर का रेट पिछले सालों में पच्चीस परसेंट इंक्रीज किया है। क्यों? क्योंकि डॉक्टर्स ने पैसे लेके, रिश्वतें लेके, ये जो हेल्थ ऑफिसर्स हैं इन्होंने अपनी रिश्ते बांधी हुए हैं, कोई भी पार्टी हो इससे कोई फर्क नहीं पड़ता।
ਅੱਗੇ ਵਧਦੇ ਹਾਂ, ਲੁਧਿਆਣਾ ਦੇ ਵਿੱਚ ਨਗਰ ਨਿਗਮ ਦੀ ਕਾਰਵਾਈ ਦਾ ਵਿਰੋਧ ਹੋਇਆ। ਦਰਅਸਲ ਇੱਕ ਕਲੋਨੀ ਦਾ ਰਾਹ ਖੋਲ੍ਹਣ ਨੂੰ ਲੈ ਕੇ ਕਾਰਵਾਈ ਕੀਤੀ ਜਾ ਰਹੀ ਸੀ, ਜਿਸ ਦਾ ਵਿਰੋਧ ਕੀਤਾ ਜਾ ਰਿਹਾ। ਬਿਲਡਿੰਗ ਬ੍ਰਾਂਚ ਸਟਾਫ ਦੇ ਨਾਲ ਭਾਰੀ ਪੁਲਿਸ ਬਲ ਤਾਇਨਾਤ ਕੀਤਾ ਗਿਆ। ਸਥਾਨਕ ਲੋਕਾਂ ਵੱਲੋਂ ਕਾਰਵਾਈ ਦਾ ਵਿਰੋਧ ਕੀਤਾ ਜਾ ਰਿਹਾ ਹੈ। ਨਗਰ ਨਿਗਮ ਦੀਆਂ ਗੱਡੀਆਂ ਦਾ ਘਿਰਾਓ ਕਰ ਲਿਆ ਗਿਆ। ਰਾਹ ਵਿਚਾਲੇ ਧਰਨਾ ਲਾ ਕੇ ਨਗਰ ਨਿਗਮ ਦਾ ਵਿਰੋਧ ਕੀਤਾ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਤੋਂ, ਜਿੱਥੇ ਗੱਡੀਆਂ ਦਾ ਘਿਰਾਓ ਕਰ ਲਿਆ ਗਿਆ ਸਥਾਨਕ ਲੋਕਾਂ ਦੇ ਵੱਲੋਂ। ਦਰਅਸਲ ਕਲੋਨੀ ਦਾ ਰਾਹ ਖੋਲ੍ਹਣ ਨੂੰ ਲੈ ਕੇ ਜੋ ਟੀਮਾਂ ਪਹੁੰਚੀਆਂ ਸੀ, ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਲੁਧਿਆਣਾ 'ਚ ਨਗਰ ਨਿਗਮ ਦੇ ਵੱਲੋਂ ਜੋ ਕਾਰਵਾਈ ਕੀਤੀ ਜਾ ਰਹੀ ਸੀ, ਉਸ ਦਾ ਵਿਰੋਧ ਹੋ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬਿਲਡਿੰਗ ਬ੍ਰਾਂਚ ਸਟਾਫ ਦੇ ਨਾਲ ਭਾਰੀ ਪੁਲਿਸ ਬਲ ਵੀ ਤਾਇਨਾਤ ਹੈ। ਸਥਾਨਕ ਲੋਕਾਂ ਵੱਲੋਂ ਇਸ ਕਾਰਵਾਈ ਦਾ ਵਿਰੋਧ ਕੀਤਾ ਗਿਆ। ਨਗਰ ਨਿਗਮ ਦੀਆਂ ਗੱਡੀਆਂ ਦਾ ਘਿਰਾਓ ਕਰ ਲਿਆ ਗਿਆ ਹੈ। ਰਾਹ ਵਿਚਾਲੇ ਧਰਨਾ ਲਾ ਕੇ ਬੈਠ ਗਏ ਨੇ ਲੋਕ ਤੇ ਨਗਰ ਨਿਗਮ ਦੀਆਂ ਟੀਮਾਂ ਦਾ ਵਿਰੋਧ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਤੋਂ। ਇੱਕ ਕਲੋਨੀ ਹੈ ਜਿਸ ਦਾ ਰਾਹ ਖੋਲ੍ਹਣਾ ਸੀ ਅਤੇ ਉਸੇ ਨੂੰ ਲੈ ਕੇ ਇਹ ਸਾਰਾ ਹੰਗਾਮਾ ਹੋਇਆ, ਵਿਰੋਧ ਕੀਤਾ ਜਾ ਰਿਹਾ।
ਤਾਂ ਲੁਧਿਆਣਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਲੁਧਿਆਣਾ ਦੇ ਵਿੱਚ ਨਗਰ ਨਿਗਮ ਦੀ ਕਾਰਵਾਈ ਦਾ ਵਿਰੋਧ ਕੀਤਾ ਗਿਆ ਹੈ। ਕਲੋਨੀ ਦਾ ਰਾਹ ਖੋਲ੍ਹਣ ਨੂੰ ਲੈ ਕੇ ਇਹ ਕਾਰਵਾਈ ਕੀਤੀ ਜਾ ਰਹੀ ਸੀ। ਬਿਲਡਿੰਗ ਬ੍ਰਾਂਚ ਸਟਾਫ ਦੇ ਨਾਲ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਸੀ, ਜਿਸ ਦਾ ਸਥਾਨਕ ਲੋਕਾਂ ਵੱਲੋਂ ਵਿਰੋਧ ਕੀਤਾ ਗਿਆ। ਇਸ ਕਾਰਵਾਈ ਦਾ ਵਿਰੋਧ ਕੀਤਾ ਗਿਆ। ਦਰਅਸਲ ਨਗਰ ਨਿਗਮ ਦੀਆਂ ਗੱਡੀਆਂ ਦਾ ਵੀ ਘਿਰਾਓ ਕਰ ਲਿਆ ਗਿਆ ਹੈ। ਰਾਹ ਵਿਚਾਲੇ ਹੀ ਧਰਨਾ ਲਾ ਦਿੱਤਾ ਗਿਆ ਤੇ ਨਗਰ ਨਿਗਮ ਦੀਆਂ ਜਿਹੜੀਆਂ ਟੀਮਾਂ ਪਹੁੰਚੀਆਂ ਸੀ, ਉਹਨਾਂ ਦਾ ਵੀ ਵਿਰੋਧ ਕੀਤਾ ਜਾ ਰਿਹਾ ਹੈ। ਇੱਕ ਕਲੋਨੀ ਹੈ ਜਿਸ ਦੇ ਲਈ ਰਾਹ ਖੋਲ੍ਹਣਾ ਸੀ ਤੇ ਉਸੇ ਨੂੰ ਲੈ ਕੇ ਜਦੋਂ ਨਗਰ ਨਿਗਮ ਦੀ ਟੀਮ ਪਹੁੰਚਦੀ ਹੈ ਤਾਂ ਉਹਨਾਂ ਦਾ ਵਿਰੋਧ ਸ਼ੁਰੂ ਹੋ ਜਾਂਦਾ ਹੈ। ਜਿਹੜੇ ਸਥਾਨਕ ਲੋਕ ਨੇ ਉਹ ਇਸ ਦਾ ਵਿਰੋਧ ਕਰਦੇ ਨੇ। ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਇੱਥੇ ਤਾਇਨਾਤ ਕੀਤੀ ਗਈ ਸੀ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਰੋਹਿਤ ਗੌੜ ਫੋਨ ਲਾਈਨ ਤੇ ਮੌਜੂਦ ਨੇ। ਰੋਹਿਤ, ਪੂਰਾ ਮਾਮਲਾ ਸਮਝਣਾ ਚਾਹੁੰਦੇ ਹਾਂ, ਆਖਰ ਇਹ ਵਿਰੋਧ ਕਿਉਂ?
ਜੀ ਬਿਲਕੁਲ ਰਣਬੀਰ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਲੁਧਿਆਣਾ ਦੇ ਬਸਤੀ ਜੋਧੇਵਾਲ ਤੋਂ ਰਾਹੋਂ ਰੋਡ ਜਿਹੜਾ ਨਿਕਲਦਾ ਵਾ, ਉਸ ਜਗ੍ਹਾ ਦੇ ਉੱਤੇ ਹੀ ਦੋ ਕਲੋਨੀਆਂ ਬਣੀਆਂ ਹੋਈਆਂ ਵਾ, ਜਿਸ ਦਾ ਨਾਮ ਇੱਕ ਦਾ ਨਾਮ ਹੈਗਾ ਜੈਨ ਕਲੋਨੀ ਔਰ ਦੂਜੀ ਜਿਹੜੀ ਕਲੋਨੀ ਹੈ ਉਸ ਦਾ ਨਾਮ ਭਾਗਿਆ ਹੋਮਸ ਹੈਗਾ ਵਾ। ਔਰ ਉਸ ਕਲੋਨੀ ਨੂੰ ਇੱਕ ਇੱਕ ਦੂਜੇ ਦੇ ਵਿੱਚੋਂ ਜਿਹੜੀ ਕਲੋਨੀਆਂ ਆਮ ਤੌਰ ਤੇ ਡਿਵਾਈਡ ਹੁੰਦੀਆਂ, ਉਹਨਾਂ ਦੀ ਡਿਵਾਈਡੇਸ਼ਨ ਹੁੰਦੀ ਹੈ, ਉਹਨਾਂ ਦੇ ਇੱਕ ਕਲੋਨੀ 'ਚ ਦੂਜਾ ਰਸਤਾ ਨਹੀਂ ਨਿਕਲਦਾ ਹੁੰਦਾ। ਪਰ ਕਿਤੇ ਨਾ ਕਿਤੇ ਨਗਰ ਨਿਗਮ ਨਗਰ ਨਿਗਮ ਵੱਲੋਂ ਅੱਜ ਇੱਕ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਇੱਕ ਕਲੋਨੀ 'ਚ ਦੂਜੀ ਕਲੋਨੀ ਦੇ ਵਿੱਚ ਰਸਤਾ ਦਿੱਤਾ ਗਿਆ ਵਾ ਤੇ ਇਸੇ ਚੀਜ਼ ਦਾ ਵਿਰੋਧ ਕਰਦੇ ਹੋਏ ਲੋਕ ਨਜ਼ਰ ਆਏ ਨੇ। ਲੋਕਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇਹ ਕਾਰਪੋਰੇਸ਼ਨ ਕਦੇ ਵੀ ਇਦਾਂ ਦਾ ਕੰਮ ਨਹੀਂ ਕਰ ਸਕਦੀ, ਕਿਉਂਕਿ ਉਹ ਜਗ੍ਹਾ ਜਿਹੜੀ ਹੈਗੀ ਹੈ ਉਹ ਕਿਤੇ ਨਾ ਕਿਤੇ ਗਲਾਡਾ ਦੇ ਅੰਡਰ ਆਉਂਦੀ ਹੈ, ਪਰ ਕਾਰਪੋਰੇਸ਼ਨ ਉਸ ਜਗ੍ਹਾ ਦੇ ਉੱਤੇ ਕਾਰਵਾਈ ਕਰ ਰਹੀ ਹੈ। ਇਹ ਇਹ ਚੀਜ਼ ਕਿਸ ਤਰੀਕੇ ਨਾਲ ਹੋ ਰਹੀ ਹੈ, ਕਿਉਂ ਹੋ ਰਹੀ ਹੈ, ਇਸ ਚੀਜ਼ ਨੂੰ ਹਜੇ ਪੂਰੇ ਤਰੀਕੇ ਨਾਲ ਨਹੀਂ ਕਲੀਅਰ ਕੀਤਾ ਜਾ ਰਿਹਾ।
ਜੀ ਰੋਹਿਤ, ਹੁਣ ਹਾਲਾਤ ਕੀ ਨੇ? ਕਿ ਹਾਲੇ ਵੀ ਟੀਮ ਦੇ ਵੱਲੋਂ ਜਿਹੜੇ ਟੀਮਾਂ ਪਹੁੰਚੀਆਂ ਸੀ, ਲੋਕਾਂ ਦੇ ਵੱਲੋਂ ਉਸ ਦਾ ਘਿਰਾਓ ਕੀਤਾ ਗਿਆ, ਵਿਰੋਧ ਜਾਰੀ ਹੈ?
ਜੀ ਬਿਲਕੁਲ, ਵਿਰੋਧ ਜਾਰੀ ਹੈ ਔਰ ਕੰਮ ਰੋਕ ਦਿੱਤਾ ਗਿਆ ਹੈ ਔਰ ਕਿਹਾ ਜਾ ਰਿਹਾ ਹੈ ਕਿ ਜਿਹੜੇ ਆਲਾ ਅਧਿਕਾਰੀ ਹੈਗੇ ਨੇ ਉਹ ਹੁਣ ਇਸ ਜਿਹੜੇ ਟੀਮ ਹੈਗੀ ਹੈ ਉਸ ਨੂੰ ਵਾਪਸ ਲੈ ਕੇ ਜਾ ਰਹੇ ਨੇ। ਹਾਲ ਦੀ ਫਿਲਹਾਲ ਕਿਹਾ ਜਾ ਸਕਦਾ ਕਿ ਇਹ ਮਾਹੌਲ ਸ਼ਾਂਤ ਹੋ ਚੁੱਕਾ ਹੈ, ਪਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਰਾਜਨੀਤਿਕ ਮਾਹੌਲ ਜਿਹੜਾ ਵਾ ਉਹ ਭਖਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਜਿਹੜੇ ਐਮਐਲਏ ਹੈਗੇ ਨੇ ਰਣਜੀਤ ਸਿੰਘ ਢਿੱਲੋਂ, ਉਹ ਉੱਥੇ ਪਹੁੰਚੇ ਸੀ। ਉਹਨਾਂ ਨੇ ਆ ਆ ਕੇ ਸਾਫ਼ ਤੌਰ ਤੇ ਸਵਾਲ ਖੜੇ ਕੀਤੇ ਨੇ ਨਗਰ ਨਿਗਮ ਦੇ ਉੱਤੇ ਔਰ ਇਸ ਚੀਜ਼ ਨੂੰ ਲੈ ਕੇ ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਪੱਖੋਂ ਹੀ ਕਿਤੇ ਨਾ ਕਿਤੇ ਇਹ ਸਾਰਾ ਵਿਰੋਧ ਕੀਤਾ ਜਾ ਰਿਹਾ ਔਰ ਇਸ ਚੀਜ਼ ਨੂੰ ਕੁਝ ਲੋਕਾਂ ਨੂੰ ਔਰ ਕੁਝ ਕਲੋਨੀ ਵਾਲੇ ਜਿਹੜੇ ਕੋਲੋਨਾਈਜ਼ਰ ਹੈ ਉਹਨਾਂ ਨੂੰ ਫਾਇਦਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਫਿਲਹਾਲ ਇਹ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਜੀ।
ਬਹੁਤ ਧੰਨਵਾਦ ਰੋਹਿਤ ਇਸ ਪੂਰੇ ਅਪਡੇਟ ਦੇ ਲਈ। ਤਾਂ ਲੁਧਿਆਣਾ ਦੇ ਵਿੱਚ ਨਗਰ ਨਿਗਮ ਦੀ ਟੀਮ ਦਾ ਵਿਰੋਧ ਹੋਇਆ, ਫਿਲਹਾਲ ਕੰਮ ਰੋਕ ਦਿੱਤਾ ਗਿਆ। ਸਥਾਨਕ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਇੱਕ ਕਲੋਨੀ ਨੂੰ ਰਸਤਾ ਦੇਣ ਦੀ ਗੱਲ ਸਾਹਮਣੇ ਆਈ ਸੀ, ਜਿਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਇਲਜ਼ਾਮ ਇਹੀ ਨੇ ਕਿ ਕੁਝ ਕਲੋਨਾਈਜ਼ਰਾਂ ਨੂੰ ਫਾਇਦਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੇ ਉਧਰ ਸੁਪਰੀਮ ਕੋਰਟ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਦੀ ਪਟੀਸ਼ਨ ਤੇ ਸੁਣਵਾਈ ਫਿਲਹਾਲ ਟਾਲ ਦਿੱਤੀ ਗਈ ਹੈ। ਸੁਪਰੀਮ ਕੋਰਟ ਦੇ ਵਿੱਚ ਚਾਰ ਹਫ਼ਤਿਆਂ ਲਈ ਇਹ ਸੁਣਵਾਈ ਟਾਲ ਦਿੱਤੀ ਗਈ ਹੈ। ਦਰਅਸਲ ਕੇਂਦਰ ਸਰਕਾਰ ਦੇ ਵੱਲੋਂ ਕਿਹਾ ਗਿਆ ਹੈ ਕਿ ਮਾਮਲਾ ਬੇਹੱਦ ਸੰਵੇਦਨਸ਼ੀਲ ਹੈ, ਇਸ ਲਈ ਸਾਨੂੰ ਹੋਰ ਸਮਾਂ ਚਾਹੀਦਾ ਹੈ। ਰਾਜੋਆਣਾ ਨੇ ਰਹਿਮ ਦੀ ਪਟੀਸ਼ਨ ਤੇ ਜਲਦ ਫੈਸਲੇ ਦੀ ਅਪੀਲ ਕੀਤੀ ਹੈ, ਜਿਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਸੀ। ਦੱਸ ਦਈਏ ਕਿ ਸੁਪਰੀਮ ਕੋਰਟ ਦੇ ਵੱਲੋਂ ਕੇਂਦਰ ਸਰਕਾਰ ਤੋਂ ਇਸ ਮਾਮਲੇ ਦੇ ਵਿੱਚ ਜਵਾਬ ਮੰਗਿਆ ਗਿਆ ਸੀ, ਪਰ ਕੇਂਦਰ ਦੇ ਵੱਲੋਂ ਜੋ ਪੱਖ ਰੱਖਿਆ ਗਿਆ ਉਸ ਦੇ ਵਿੱਚ ਕਿਹਾ ਗਿਆ ਹੈ ਕਿ ਸਾਨੂੰ ਹੋਰ ਸਮਾਂ ਦਿੱਤਾ ਜਾਵੇ, ਕਿਉਂਕਿ ਚਾਰ ਹਫ਼ਤਿਆਂ ਦਾ ਸਮਾਂ ਪਹਿਲਾਂ ਕਿਹਾ ਗਿਆ ਸੀ ਬਲਵੰਤ ਸਿੰਘ ਰਾਜੋਆਣਾ ਦੀ ਪਟੀਸ਼ਨ ਤੇ ਕਿ ਜਲਦ ਤੋਂ ਜਲਦ ਇਸ ਬਾਰੇ ਜੋ ਕੇਂਦਰ ਹੈ ਆਪਣਾ ਪੱਖ ਰੱਖੇ, ਤੇ ਹੁਣ ਚਾਰ ਹਫ਼ਤਿਆਂ ਲਈ ਸੁਣਵਾਈ ਟਾਲ ਦਿੱਤੀ ਗਈ ਹੈ। ਤੇ ਦੱਸ ਦਈਏ ਕਿ ਬਲਵੰਤ ਸਿੰਘ ਰਾਜੋਆਣਾ ਜੋ ਪਿਛਲੇ ਦਿਨੀ ਆਪਣੇ ਭਰਾ ਦੀ ਅੰਤਿਮ ਅਰਦਾਸ ਦੇ ਲਈ ਪੈਰੋਲ ਤੇ ਕੁਝ ਸਮਾਂ ਬਾਹਰ ਆਏ ਸਨ, ਪਟਿਆਲਾ ਜੇਲ੍ਹ ਵਿੱਚ ਬੰਦ ਨੇ। ਉੱਨੀ ਸੌ ਪਚਾਨਵੇਂ ਦੇ ਵਿੱਚ ਇਕੱਤੀ ਅਗਸਤ ਨੂੰ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਇੱਕ ਬੰਬ ਧਮਾਕੇ ਦੇ ਵਿੱਚ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀ। ਉਹਨਾਂ ਦੇ ਮੁੱਖ ਦੋਸ਼ੀਆਂ ਦੇ ਵਿੱਚੋਂ ਇੱਕ ਨੇ ਬਲਵੰਤ ਸਿੰਘ ਰਾਜੋਆਣਾ, ਪਿਛਲੇ ਅਠਾਈ ਸਾਲ ਤੋਂ ਵਧੇਰੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ। ਫਾਂਸੀ ਦੀ ਸਜ਼ਾ ਯਾਫਤਾ ਕੈਦੀ ਨੇ ਬਲਵੰਤ ਸਿੰਘ ਰਾਜੋਆਣਾ, ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਜੋ ਰਹਿਮ ਦੀ ਪਟੀਸ਼ਨ ਹੈ ਉਸ ਤੇ ਜਲਦ ਫੈਸਲਾ ਕੀਤਾ ਜਾਵੇ, ਜਿਸ ਤੋਂ ਬਾਅਦ ਸੁਪਰੀਮ ਕੋਰਟ 'ਚ ਸੁਣਵਾਈ ਹੋਈ ਤੇ ਕੇਂਦਰ ਦੇ ਵੱਲੋਂ ਹੁਣ ਹੋਰ ਸਮਾਂ ਮੰਗਿਆ ਗਿਆ ਹੈ। ਤੇ ਉਧਰ ਦਿੱਲੀ ਯੂਨੀਵਰਸਿਟੀ 'ਚ ਸਟੂਡੈਂਟ ਯੂਨੀਅਨ ਚੋਣਾਂ ਦਾ ਅੱਜ ਨਤੀਜਾ ਆਉਣਾ ਹੈ। ਕਾਊਂਟਿੰਗ ਸੈਂਟਰ 'ਚ ਵੋਟਾਂ ਦੀ ਗਿਣਤੀ ਚੱਲ ਰਹੀ ਹੈ। ਕਾਊਂਟਿੰਗ ਸੈਂਟਰ ਦੇ ਬਾਹਰ ਪੁਲਿਸ ਬਲ ਦੀ ਤਾਇਨਾਤੀ ਹੈ। ਇਸ ਵਾਰ ਮੈਦਾਨ ਦੇ ਵਿੱਚ ਇੱਕੀ ਉਮੀਦਵਾਰ ਨੇ ਤੇ ਨੌ ਮਹਿਲਾਵਾਂ ਵੀ ਸ਼ਾਮਲ ਨੇ। ਬਵੰਜਾ ਹਜ਼ਾਰ ਦੇ ਕਰੀਬ ਵਿਦਿਆਰਥੀਆਂ ਦੇ ਵੱਲੋਂ VOTING ਕੀਤੀ ਗਈ ਹੈ। ਕਾਊਂਟਿੰਗ ਸੈਂਟਰ ਦੇ ਨੇੜੇ ਕਿਸੇ ਨੂੰ ਜਾਣ ਦੀ ਪਰਮਿਸ਼ਨ ਨਹੀਂ ਹੈ। ਤਾਂ ਦਿੱਲੀ ਯੂਨੀਵਰਸਿਟੀ ਸਟੂਡੈਂਟ ਯੂਨੀਅਨ ਦੀਆਂ ਇਲੈਕਸ਼ਨਜ਼ ਨੇ, ਜਿਸ ਨੂੰ ਲੈ ਕੇ ਗਿਣਤੀ ਜਾਰੀ ਹੈ। ਦੇਖਣਾ ਹੋਏਗਾ ਏ ਬੀ ਵੀ ਪੀ ਜਾਂ ਕਿਹੜੀ ਜੋ ਵਿਦਿਆਰਥੀ ਸੰਗਠਨ ਹੈ ਉਹ ਇਸ ਦੇ ਵਿੱਚ ਜਿੱਤ ਪ੍ਰਾਪਤ ਕਰਦਾ ਹੈ। ਦੱਸ ਦਈਏ ਕਿ ਬੇਹੱਦ ਖਾਸ ਹੁੰਦੀਆਂ ਨੇ ਇਹ ਵਿਦਿਆਰਥੀ ਚੋਣਾਂ, ਜਿਸ ਦੇ ਵਿੱਚ ਹੁਣ ਗਿਣਤੀ ਜਾਰੀ ਹੈ ਤੇ ਕੌਣ ਪ੍ਰਧਾਨ ਬਣੇਗਾ ਇਹ ਦੇਖਣਾ ਹੋਏਗਾ। N S U I, A B V P ਦੇ ਨਾਲ ਨਾਲ ਕਈ ਹੋਰ ਸਟੂਡੈਂਟ ਵਿੰਗ ਜਿਹੜੇ ਨੇ ਉਹ ਇਸ ਵੇਲੇ ਇਲੈਕਸ਼ਨ ਲੜ ਰਹੇ ਨੇ। ਤਾਂ ਵਿਦਿਆਰਥੀ ਚੋਣਾਂ ਨੇ, ਬਵੰਜਾ ਹਜ਼ਾਰ ਦੇ ਕਰੀਬ ਵਿਦਿਆਰਥੀਆਂ ਦੇ ਵੱਲੋਂ VOTING ਕੀਤੀ ਗਈ ਹੈ ਇਸ ਦੇ ਵਿੱਚ।
दिल्ली यूनिवर्सिटी में छात्र संघ चुनावों के नतीजे आज शाम तक आ जाएंगे और मतगणना इस वक्त चल रही है और हम दिल्ली यूनिवर्सिटी के बाहर ही खड़े हुए हैं और आपको यहाँ पर दिखाएं तो सिक्योरिटी पूरी तरीके से चाक चौबंद है, किसी को भी अंदर जाने की इजाज़त नहीं है क्योंकि आ, अंदर मतगणना चल रही है और मतगणना के बाहर बैरिकेडिंग जो पूरा जगह है जहाँ पे मतगणना है वहाँ पर बैरिकेडिंग्स लगाए गए हैं। और आपको ये भी दिखा दें कि जो जो कैंडिडेट्स हैं, जिस पोस्ट के लिए कैंडिडेट्स हैं, उनके यहाँ पर पोस्टर्स भी लगाए गए हैं। तो आप देख सकते हैं कि यहाँ पर प्रेसिडेंट पोस्ट के लिए कौन कौन स्टूडेंट्स खड़े हुए हैं, दूसरी तरफ जो है वो वाइस प्रेसिडेंट का पोस्टर भी यहाँ पर आपको आपको दिखाई दे रहा होगा, जॉइंट सेक्रेटरी और सेक्रेटरी। तो जो स्टूडेंट्स चुनाव लड़े हैं और उनके परिणाम आज शाम तक आ जाएंगे। मतगणना अभी चल रही है और जैसे कि मैंने आपको बताया कि चाक चौबंद प्रबंध है। और अगर हम देखें तो इस मतगणना के बीच जो कड़ा मुकाबला है वो ए बी वी पी और एन एस यू आई के बीच देखने के लिए मिल रहा है। और पिछले बार अगर बात करें तो ए बी वी पी के पास तीन पद थे और एन एस यू आई के पास एक पद था। और पिछले साल के मुकाबले इस साल वोटिंग परसेंटेज जो है वो भी कम है। पिछले साल एक लाख के करीब वोट डले थे और इस बार बताया जा रहा है कि बावन हज़ार के करीब ही वोट डले हैं। तो यहाँ पर थोड़ी सी जो लोगों का जो यानी कि जो स्टूडेंट्स का उत्साह है वो थोड़ा सा कम देखने के लिए मिल रहा है। और दिल्ली हाई कोर्ट ने पहले ही साफ कर दिया कि अगर किसी भी तरीके का कोई सेलिब्रेशन, ढोल नगाड़े या रोड शो किया जाता है तो उस पद को निरस्त कर दिया जाएगा। हालांकि दिल्ली हाई कोर्ट के आदेश का उल्लंघन हमने देखा कि सड़कों पर पोस्टर, पेपर किस तरीके से पड़े हुए हैं और इसी के चलते दो महीने रोक लगाई गई थी और उसके बाद आज मतगणना हो रही है। और इस वक्त सिर्फ वही लोग अंदर हैं जिन लोगों के जो कार्ड बने हुए हैं, जो कि पोलिंग बूथ पर जा सकते हैं, सिर्फ उन्हीं स्टूडेंट्स को अंदर जाने की इजाज़त है। और उत्साह भी देखें तो यहाँ पर काफ़ी ज़्यादा खाली खाली नज़र आ रहा होगा, वरना जो हुजूम रहता था स्टूडेंट्स का वो भी ना के बराबर ही है और यहाँ पे नहीं है क्योंकि हाई कोर्ट का आदेश भी है। तो इसी के चलते थोड़ा सा उत्साह यहाँ पे कम नज़र आ रहा है और मतगणना चल रही है। और अब देखना होगा कि ए बी वी पी और एन एस यू आई के बीच जो कड़ा मुकाबला है वो किस तरीके से किस किन पदों पर किसकी जीत होती है, इसके लिए थोड़ा सा इंतज़ार यहाँ पर करना।
ਅੱਗੇ ਵਧਦੇ ਹਾਂ। ਤਰਨਤਾਰਨ ਦੇ ਵਿੱਚ ਕਬੱਡੀ ਖਿਡਾਰੀ ਕਤਲ ਮਾਮਲੇ 'ਚ ਨਵਾਂ ਖੁਲਾਸਾ ਹੋਇਆ ਹੈ। ਵਿਦੇਸ਼ ਬੈਠੇ ਗੈਂਗਸਟਰ ਸਤਨਾਮ ਸੱਤਾ ਦਾ ਚਚੇਰਾ ਭਰਾ ਸੀ ਮ੍ਰਿਤਕ। ਕਬੱਡੀ ਖਿਡਾਰੀ ਤੇ ਗੈਂਗਸਟਰ ਭਰਾ ਦੇ ਕਹਿਣ ਤੇ ਦੁਕਾਨ ਤੇ ਫਿਰੌਤੀ ਲੈਣ ਆਇਆ ਸੀ। ਦੁਕਾਨ ਤੋਂ ਬਾਹਰ ਆਉਂਦਿਆਂ ਹੀ ਅਣਪਛਾਤਿਆਂ ਨੇ ਉਸ ਤੇ ਹਮਲਾ ਕਰ ਦਿੱਤਾ। ਨੌਸ਼ਹਿਰਾ ਪੰਨੂਆਂ 'ਚ ਕਤਲ ਦੀ ਸੀਸੀਟੀਵੀ ਵੀ ਸਾਹਮਣੇ ਆਈ। ਦੁਕਾਨ ਦੇ ਬਾਹਰ ਹਥਿਆਰ ਲੈ ਕੇ ਖੜੇ ਸਨ ਹਮਲਾਵਰ ਤੇ ਹਥਿਆਰਾਂ ਨੂੰ ਦੇਖ ਕੇ ਮੌਕੇ ਤੋਂ ਕਬੱਡੀ ਖਿਡਾਰੀ ਭੱਜ ਲਿਆ। ਬੰਦੂਕਾਂ ਨਾਲ ਕਬੱਡੀ ਖਿਡਾਰੀ ਪਿੱਛੇ ਭੱਜਦੇ ਦਿਖਾਈ ਦਿੱਤੇ ਹਮਲਾਵਰ। ਸੁਖਵਿੰਦਰ ਸਿੰਘ ਨੋਨੀ ਵਜੋਂ ਮ੍ਰਿਤਕ ਦੀ ਪਹਿਚਾਣ ਹੋਈ ਹੈ। ਇੱਕ ਮਹੀਨਾ ਪਹਿਲਾਂ ਹੀ ਇਸ ਦਾ ਵਿਆਹ ਹੋਇਆ ਸੀ। ਕਤਲ ਦੀ ਵਜ੍ਹਾ ਨੂੰ ਲੈ ਕੇ ਹਾਲੇ ਸਪਸ਼ਟ ਨਹੀਂ ਹੋਇਆ। ਮੌਕੇ ਤੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਸਿਧਾਰਥ ਅਰੋੜਾ ਮੇਰੇ ਸਹਿਯੋਗੀ ਤਰਨਤਾਰਨ ਤੋਂ ਫੋਨ ਲਾਈਨ ਤੇ ਮੌਜੂਦ ਨੇ। ਸਿਧਾਰਥ, ਕੀ ਕੁਝ ਅਪਡੇਟ, ਕੀ ਕੁਝ ਖੁਲਾਸਾ ਇਸ ਮਾਮਲੇ ਦੇ ਵਿੱਚ ਹੋਇਆ ਜੋ ਕਬੱਡੀ ਖਿਡਾਰੀ ਦਾ ਕਤਲ ਕੀਤਾ ਗਿਆ?
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਜਿਹੜੀ ਹੈ ਸੀਸੀਟੀਵੀ ਹੁਣ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਦੱਸਦੀ ਹੈ ਕਿ ਸੁਖਵਿੰਦਰ ਸਿੰਘ ਨੋਨੇ ਜਿਹੜਾ ਮ੍ਰਿਤਕ ਯੁਵਕ ਹੈ, ਇਹਦਾ ਇੱਕ ਮਹੀਨਾ ਪਹਿਲਾਂ ਹੀ ਇੱਥੇ ਵਿਆਹ ਹੋਇਆ ਸੀ ਔਰ ਇਸ ਨੂੰ ਜਿਹੜੀਆਂ ਨੇ ਗੋਲੀਆਂ ਮਾਰੀਆਂ ਗਈਆਂ ਨੇ। ਹਾਲਾਂਕਿ ਗੋਲੀਆਂ ਮਾਰਨ ਵਾਲੀ ਜਿਹੜੀ ਗੱਲ ਹੈ ਸਪਸ਼ਟ ਇਹ ਹੋ ਪਾ ਰਹੀ ਹੈ ਕਿ ਜਿਹੜਾ ਵਿਦੇਸ਼ 'ਚ ਬੈਠਾ ਗੈਂਗਸਟਰ ਜਿਹੜਾ ਸੱਤਾ ਹੈ, ਉਸ ਦਾ ਇਹ ਚਚੇਰਾ ਭਰਾ ਸੀ ਔਰ ਜਿਨ੍ਹਾਂ ਵੱਲੋਂ ਇਸ ਦੇ ਉੱਪਰ ਹਮਲਾ ਕੀਤਾ ਗਿਆ, ਗੋਲੀਆਂ ਚਲਾਈਆਂ ਗਈਆਂ, ਉਸ ਵੱਲੋਂ ਇਹ ਆਰੋਪ ਲਗਾਇਆ ਗਿਆ ਕਿ ਇਹ ਉਹਨਾਂ ਦੀ ਦੁਕਾਨ ਦੇ ਉੱਪਰ ਫਰੌਤੀ ਦੀ ਬਾਰ-ਬਾਰ ਮੰਗ ਕਰ ਰਿਹਾ ਸੀ ਔਰ ਇਹ ਫਰੌਤੀ ਲੈਣ ਦੇ ਲਈ ਆਇਆ ਸੀ। ਲੇਕਿਨ ਹਾਲੇ ਤੱਕ ਇਹ ਵਜ੍ਹਾ ਸਪਸ਼ਟ ਨਹੀਂ ਹੋ ਪਾਈ ਕਿ ਵਾਕਿਆ ਹੀ ਉਹ ਫਰੌਤੀ ਲੈਣ ਦੇ ਲਈ ਉੱਥੇ ਆਇਆ ਸੀ। ਅਗਰ ਉਹ ਫਰੌਤੀ ਲੈਣ ਦੇ ਲਈ ਉੱਥੇ ਆਇਆ ਸੀ, ਕਿਤੇ ਨਾ ਕਿਤੇ ਸਵਾਲ ਵੀ ਜ਼ਰੂਰ ਖੜੇ ਹੁੰਦੇ ਨੇ ਕਿ ਉਸਦੇ ਕੋਲ ਵੀ ਜ਼ਰੂਰ ਨਾ ਕਿਤੇ ਨਾ ਕਿਤੇ ਵੈਪਨ ਵੀ ਹੋਣਾ ਸੀ ਔਰ ਸਭ ਕੁਝ ਹੋਣਾ ਸੀ। ਔਰ ਜਦੋਂ ਉਹਨਾਂ ਵੱਲੋਂ ਜਿਹੜਾ ਦੱਸ ਦਈਏ ਕਿ ਜਿਹੜੇ ਦੁਕਾਨਦਾਰ ਨੇ ਉਹਨਾਂ ਵੱਲੋਂ ਜਦ ਉਸਦੇ ਉੱਪਰ ਫਾਇਰਿੰਗ ਕੀਤੀ ਜਾਂਦੀ ਹੈ ਤਾਂ ਉੱਥੋਂ ਭੱਜਦਾ ਹੋਇਆ ਦਿਖਾਈ ਦਿੱਤਾ ਜਾ ਰਿਹਾ ਹੈ। ਹਾਲਾਂਕਿ ਉਸਦੇ ਕੋਲ ਕੋਈ ਵੈਪਨ ਜਾਂ ਕੋਈ ਇਸ ਤਰੀਕੇ ਦਾ ਨਹੀਂ ਸੀ, ਲੇਕਿਨ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹਨਾਂ ਕੋਲੇ ਫਰੌਤੀ ਦੀ ਮੰਗ ਕੀਤੀ ਜਾ ਰਹੀ ਸੀ ਔਰ ਫਰੌਤੀ ਲੈਣ ਦੇ ਲਈ ਉੱਥੇ ਆਇਆ ਸੀ, ਜਿਸ ਤੋਂ ਬਾਅਦ ਫਰੌਤੀ ਦੇਣ ਵਾਲਿਆਂ ਨੇ ਜਿਹੜੀਆਂ ਨੇ ਉਹਨਾਂ ਦੇ ਉੱਪਰ ਇਸ ਮੁੰਡੇ ਦੇ ਉੱਪਰ ਜਿਹੜੀਆਂ ਗੋਲੀਆਂ ਮਾਰ ਕੇ ਉਸ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਪੁਲਿਸ ਇਸ ਮਾਮਲੇ ਦੀ
ਸਿਧਾਰਥ, ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਹਿ ਰਹੀ ਹੈ? ਕਿਉਂਕਿ ਇੱਕ ਪਾਸੇ ਤਾਂ ਜਿਹੜਾ ਮ੍ਰਿਤਕ ਹੈ ਕਬੱਡੀ ਖਿਡਾਰੀ ਹੈ ਤੇ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਜਿਹੜੇ ਹਮਲਾਵਰ ਨੇ, ਜਿਹੜੇ ਦੁਕਾਨ ਵਾਲੇ ਨੇ ਜਿਨ੍ਹਾਂ ਤੋਂ ਫਿਰੌਤੀ ਮੰਗਣ ਦੀ ਗੱਲ ਹੋ ਰਹੀ ਹੈ, ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਉਹ ਫਿਰੌਤੀ ਲੈਣ ਆਇਆ ਸੀ, ਪਰ ਪੁਲਿਸ ਦੀ ਜਾਂਚ ਕੀ ਕਹਿੰਦੀ ਹੈ?
ਫਿਲਹਾਲ ਪੁਲਿਸ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰ ਰਹੀ ਹੈ। ਦੱਸਦੀ ਹੈ ਕਿ ਪੁਲਿਸ ਵੱਲੋਂ ਦੇਰ ਸ਼ਾਮ ਨੂੰ ਔਰ ਦੇਰ ਰਾਤ ਜਦੋਂ ਘਟਨਾ ਸੰਭਵ ਵਾਪਰੀ ਹੈ, ਉੱਥੇ ਜਾ ਕੇ ਆਸ-ਪਾਸ ਦੇ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਗਏ ਨੇ। ਉਸ ਦੇ ਨਾਲ ਹੀ ਜਿਹੜੇ ਦੁਕਾਨ ਦੇ ਅੰਦਰ ਦੇ ਸੀਸੀਟੀਵੀ ਕੈਮਰੇ ਨੇ ਉਹ ਵੀ ਚੈੱਕ ਕੀਤੇ ਗਏ ਨੇ। ਫਿਲਹਾਲ ਕੇਸ ਜਿਹੜਾ ਰਜਿਸਟਰਡ ਕਰ ਦਿੱਤਾ ਗਿਆ, ਲੇਕਿਨ ਕਿੰਨਾ ਬਿਆਨਾਂ ਦੇ ਉੱਪਰ ਇਹ ਸਾਰਾ ਮਾਮਲਾ ਦਰਜ ਹੋਇਆ ਹੈ ਉਹ ਵੀ ਜਿਹੜਾ ਸਪਸ਼ਟ ਹੋਵੇਗਾ, ਕਿਉਂਕਿ ਰਾਤ ਨੂੰ ਜਿਹੜਾ ਪੁਲਿਸ ਦਾ ਬਿਆਨ ਜਦੋਂ ਨਿਕਲ ਕੇ ਸਾਹਮਣੇ ਆਇਆ ਸੀ ਤਾਂ ਉਹਨਾਂ ਨੇ ਕਿਹਾ ਕਿ ਹਾਲੇ ਮੌਕੇ ਤੇ ਪਹੁੰਚੇ ਹਾਂ ਤੇ ਮਾਮਲੇ ਦੀ ਜਾਂਚ ਕਰ ਰਹੇ ਹਾਂ। ਕਿਤੇ ਨਾ ਕਿਤੇ ਮਾਮਲਾ ਜਿਹੜਾ ਜ਼ਰੂਰ ਇਸ ਗੱਲ ਵੱਲ ਜੁੜਿਆ ਹੋਇਆ ਲੱਗਦਾ, ਲੇਕਿਨ ਜਿਹੜਾ ਸੁਖਵਿੰਦਰ ਸਿੰਘ ਨੋਨੇ, ਅਗਰ ਇਹ ਇਸ ਤਰੀਕੇ ਦੀ ਘਟਨਾਕ੍ਰਮ ਜੇ ਕਹਿ ਦਈਏ ਕਿ ਕਬੱਡੀ ਖਿਡਾਰੀ ਵੀ ਸੀ, ਅਗਰ ਉਹ ਫਰੋਤੀ ਲੈਣ ਦੇ ਲਈ ਆਇਆ ਸੀ, ਕਿਤੇ ਨਾ ਕਿਤੇ ਜ਼ਰੂਰ ਉਸ ਕੋਲ ਵੀ ਕੋਈ ਨਾ ਕੋਈ ਸ਼ਾਰਪ ਵੈਪਨ ਜਾਂ ਕੁਝ ਹੋਰ ਕਿਸੇ ਤਰੀਕੇ ਦਾ ਕੋਈ ਵੈਪਨ ਹੋਣਾ ਸੀ, ਲੇਕਿਨ ਇਸ ਤਰੀਕੇ ਦਾ ਉਸਦੇ ਕੋਲ ਨਹੀਂ ਸੀ। ਔਰ ਜਦੋਂ ਇਸ ਨੂੰ ਨੋਨੇ ਨੂੰ ਗੋਲੀਆਂ ਵੱਜਦੀਆਂ ਨੇ ਤਾਂ ਅੱਗੇ ਭੱਜਦਾ ਹੋਇਆ ਜ਼ਰੂਰ ਦਿਖਾਈ ਦਿੱਤਾ। ਦੱਸ ਦਈਏ ਕਿ ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਉਹਨਾਂ ਕੋਲ ਵੈਪਨ ਜ਼ਰੂਰ ਸੀ। ਪੁਲਿਸ ਇਸ ਮਾਮਲੇ ਦੀ ਸੀਸੀਟੀਵੀ ਤੇ ਬਿਹਾਵ ਦੇ ਉੱਪਰ ਜਿਹੜੀ ਹੈ ਜਾਂਚ ਕਰ ਰਹੀ ਹੈ। ਜੀ ਰਾਣਾ ਜੀ,
ਸਿਧਾਰਥ, ਇਹ ਜਾਣਨਾ ਚਾਹਾਂਗੇ ਕਿ ਜਿਸ ਢੰਗ ਦੇ ਨਾਲ ਹੁਣ ਜਿਹੜਾ ਹੁਣ ਬਿਆਨ ਸਾਹਮਣੇ ਆਇਆ ਜਾਂ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਇਹ ਜਿਹੜਾ ਸੁਖਵਿੰਦਰ ਸਿੰਘ ਕਬੱਡੀ ਖਿਡਾਰੀ ਹੈ, ਇਹ ਗੈਂਗਸਟਰ ਦਾ ਚਚੇਰਾ ਭਰਾ ਹੈ ਤੇ ਇਹ ਇੱਥੇ ਦੁਕਾਨ ਤੇ ਫਿਰੌਤੀ ਮੰਗਣ ਆਇਆ ਸੀ, ਪਰ ਜਿਹੜੇ ਹਮਲਾਵਰ ਸੀ ਕੀ ਦੁਕਾਨਦਾਰਾਂ ਦੇ ਨਾਲ ਉਹਨਾਂ ਦਾ ਕੋਈ ਸਬੰਧ ਸੀ? ਉਹਨਾਂ ਨੇ ਇੱਕ ਹਾਇਰ ਕੀਤਾ ਹੋਇਆ ਸੀ ਜਾਂ ਉਹਨਾਂ ਨੇ ਗੋਲੀਆਂ ਚਲਾਈਆਂ ਜਾਂ ਉਹਨਾਂ ਕੋਲ ਹਥਿਆਰ ਕਿੱਥੋਂ ਆਏ? ਇਹ ਕੌਣ ਲੋਕ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਬਿਲਕੁਲ ਜਿਨ੍ਹਾਂ ਲੋਕਾਂ ਵੱਲੋਂ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਜਿਨ੍ਹਾਂ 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 ਵੱਲੋਂ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹਨਾਂ ਦੇ ਕੋਲੋਂ ਹੀ ਉਹਨਾਂ ਦਾ ਕਹਿਣਾ ਕਿ ਜਿਹੜੀ ਇਹ ਫਰੋਤੀ ਮੰਗੀ ਗਈ ਹੈ। ਜਿਨ੍ਹਾਂ ਨੇ ਗੋਲੀ ਚਲਾਈ ਹੈ, ਦੱਸਿਆ ਜਾ ਰਿਹਾ ਕਿ ਲਾਇਸੈਂਸੀ ਵੈਪਨ ਹੈ ਔਰ ਲਾਇਸੈਂਸੀ ਵੈਪਨ ਦੇ ਨਾਲ ਹੀ ਇਸ ਸੁਖਵਿੰਦਰ ਸਿੰਘ ਨੂੰ ਜਿਹੜਾ ਮੌਤ ਦੇ ਘਾਟ ਉਤਾਰਿਆ ਗਿਆ। ਔਰ ਇਹਨਾਂ ਕੋਲੋਂ ਹੀ ਇਹਨਾਂ ਦਾ ਕਹਿਣਾ ਕਿ ਨੋਨੇ ਨੋਨੇ ਵੱਲੋਂ ਜਿਹੜੀ ਸੀ ਫਰੋਤੀ ਦੀ ਮੰਗ ਕੀਤੀ ਜਾ ਰਹੀ ਸੀ, ਲੇਕਿਨ ਇਹ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਕੋਈ ਉਹਨਾਂ ਦੇ ਨਾਲ ਕੋਈ ਹੋਰ ਵੀ ਹਮਲਾਵਰ ਮੌਜੂਦ ਸੀ ਜਾਂ ਕੋਈ ਇਹ ਇਕੱਲੇ ਹਮਲਾਵਰ ਸੀ।
ਜੀ
ਫਿਲਹਾਲ ਪੁਲਿਸ ਜਿਹੜੀ ਹੈ ਸਾਰੇ ਐਂਗਲ ਤੋਂ ਜਿਹੜੀ ਹੈ ਸਪਸ਼ਟ ਕਰ ਰਹੀ ਹੈ। ਜੀ।
ਠੀਕ ਹੈ, ਬਹੁਤ ਧੰਨਵਾਦ ਸਿਧਾਰਥ ਇਸ ਪੂਰੀ ਅਪਡੇਟ ਦੇ ਲਈ। ਤਾਂ ਨੌਸ਼ਹਿਰਾ ਪੰਨੂਆਂ ਦੇ ਵਿੱਚ ਸੁਖਵਿੰਦਰ ਸਿੰਘ ਨੋਨੀ ਦਾ ਕਤਲ ਕੀਤਾ ਗਿਆ, ਗੋਲੀਆਂ ਮਾਰ ਕੇ ਕਤਲ ਕੀਤਾ ਗਿਆ, ਉਸ ਦੀ ਸੀਸੀਟੀਵੀ ਸਾਹਮਣੇ ਆਈ ਹੈ ਤੇ ਕਬੱਡੀ ਖਿਡਾਰੀ ਸੀ ਸੁਖਵਿੰਦਰ ਸਿੰਘ ਨੋਨੀ। ਪਰ ਇਸ ਦੇ ਨਾਲ ਹੀ ਕੁਝ ਹੋਰ ਖੁਲਾਸੇ ਹੋ ਰਹੇ ਨੇ ਕਿ ਇੱਕ ਗੈਂਗਸਟਰ ਹੈ ਜੋ ਵਿਦੇਸ਼ ਦੇ ਵਿੱਚ ਰਹਿੰਦਾ ਹੈ ਅਤੇ ਉਸ ਦਾ ਚਚੇਰਾ ਭਰਾ ਸੀ ਤੇ ਇਹ ਫਿਰੌਤੀ ਦੀ ਮੰਗ ਕਰ ਰਿਹਾ ਸੀ, ਫਿਰੌਤੀ ਲੈਣ ਆਇਆ ਸੀ ਤੇ ਦੁਕਾਨਦਾਰ ਦੇ ਵੱਲੋਂ ਜੋ ਉਹਨਾਂ ਕੋਲੇ ਲਾਇਸੈਂਸੀ ਵੈਪਨ ਸੀ ਉਸ ਦੇ ਨਾਲ ਗੋਲੀਆਂ ਚਲਾਈਆਂ ਗਈਆਂ। ਪਰ ਪੂਰਾ ਮਾਮਲਾ ਜਦੋਂ ਪੁਲਿਸ ਜਾਂਚ ਕਰੇਗੀ, ਪੁਲਿਸ ਦੀ ਜਾਂਚ ਦੇ ਵਿੱਚ ਕੀ ਕੁਝ ਸਾਹਮਣੇ ਆਏਗਾ ਉਸ ਤੋਂ ਬਾਅਦ ਹੀ ਸਪਸ਼ਟ ਹੋ ਸਕੇਗਾ। ਤੇ ਉਧਰ ਬਰੇਲੀ ਦੇ ਵਿੱਚ ਗੂਗਲ ਮੈਪ ਨੇ ਤਿੰਨ ਕੀਮਤੀ ਜਾਨਾਂ ਲੈ ਲਈਆਂ। ਪੰਜਾਹ ਫੁੱਟ ਉੱਚੇ ਨਿਰਮਾਣ ਅਧੀਨ ਪੁਲ ਤੋਂ ਹੇਠਾਂ ਇੱਕ ਕਾਰ ਡਿੱਗ ਪਈ। ਗੂਗਲ ਮੈਪ ਦੇ ਭਰੋਸੇ ਅਧੂਰੇ ਪੁਲ ਤੇ ਇਹ ਕਾਰ ਜਾ ਰਹੀ ਸੀ ਤਾਂ ਅਚਾਨਕ ਪੁਲ ਖਤਮ ਹੋ ਗਿਆ। ਹੇਠਾਂ ਨਦੀ ਦੇ ਵਿੱਚ ਕਾਰ ਡਿੱਗ ਪਈ ਤੇ ਕਾਰ ਸਵਾਰ ਤਿੰਨ ਲੋਕਾਂ ਦੀ ਮੌਤ ਹੋ ਗਈ। ਪ੍ਰਸ਼ਾਸਨ ਦੇ ਵੱਲੋਂ ਸਹੀ ਢੰਗ ਨਾਲ ਬੰਦ ਨਹੀਂ ਸੀ ਕੀਤਾ ਗਿਆ ਅਧੂਰਾ ਪੁਲ, ਪਰਿਵਾਰ ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਨੇ। ਬਰੇਲੀ ਜ਼ਿਲ੍ਹੇ ਦੇ ਫਰੀਦਪੁਰ 'ਚ ਸ਼ਨੀਵਾਰ ਨੂੰ ਇਹ ਘਟਨਾ ਵਾਪਰੀ। ਫਰੂਖਾਬਾਦ ਦੇ ਲਾ ਲਈ ਤੇ ਅਧੂਰਾ ਪੁਲ ਸੀਗਾ, ਪੁਲ ਤੋਂ ਕਾਰ ਹੇਠਾਂ ਡਿੱਗ ਪਈ। ਕਾਰ ਦੇ ਵਿੱਚ ਤਿੰਨ ਲੋਕ ਸਵਾਰ ਸੀ, ਤਿੰਨਾਂ ਦੀ ਮੌਤ ਹੋ ਗਈ ਹੈ। ਪਰਿਵਾਰ ਨੇ ਇਲਜ਼ਾਮ ਲਾਇਆ ਕਿ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਕੋਈ ਪੁਲ ਬੰਦ ਕਰਨ ਨੂੰ ਲੈ ਕੇ ਕੁਝ ਵੀ ਪ੍ਰਬੰਧ ਨਹੀਂ ਸੀ ਕੀਤਾ ਹੋਇਆ, ਕਿਉਂਕਿ ਜਦੋਂ ਪੁਲ ਅਧੂਰਾ ਹੋਵੇ ਤੇ ਅੱਗੇ ਜਾ ਕੇ ਖਤਮ ਹੁੰਦਾ ਹੋਵੇ ਤਾਂ ਫਿਰ ਉਸ ਨੂੰ ਲੈ ਕੇ ਪਹਿਲਾਂ ਤੋਂ ਹੀ ਕੋਈ ਬੈਰੀਕੇਡਿੰਗ ਕੀਤੀ ਹੁੰਦੀ ਹੈ, ਕੋਈ ਰਸਤਾ ਰੋਕਿਆ ਹੁੰਦਾ, ਅਜਿਹਾ ਨਹੀਂ ਸੀ। ਇਸ ਕਰਕੇ ਇਹਨਾਂ ਨੌਜਵਾਨਾਂ ਨੂੰ ਪਤਾ ਨਹੀਂ ਲੱਗਿਆ। ਦੂਜੇ ਪਾਸੇ ਗੂਗਲ ਮੈਪ ਦੇ ਭਰੋਸੇ ਤੇ ਇਹ ਨੌਜਵਾਨ ਜਾ ਰਹੇ ਸੀ ਅਧੂਰੇ ਪੁਲ ਤੇ, ਤੇ ਜਦੋਂ ਇਹਨਾਂ ਦੀ ਗੱਡੀ ਇਸ ਅਧੂਰੇ ਪੁਲ ਕੋਲ ਪਹੁੰਚੀ ਤਾਂ ਕਿਉਂਕਿ ਬਿਲਕੁਲ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਪੁਲ ਖਤਮ ਹੋ ਗਿਆ ਤੇ ਇਹ ਗੱਡੀ ਨਦੀ ਦੇ ਵਿੱਚ ਡਿੱਗ ਪਈ, ਜਿਸ ਕਾਰਨ ਤਿੰਨਾਂ ਦੀ ਮੌਤ ਹੋ ਗਈ ਹੈ। ਤਸਵੀਰਾਂ ਵੀ ਤੁਹਾਨੂੰ ਨਜ਼ਰ ਆ ਰਹੀਆਂ ਨੇ ਕਿ ਪੁਲ ਅਧੂਰਾ ਏ, ਪਰ ਕਿਉਂਕਿ ਪਤਾ ਨਹੀਂ ਸੀ ਲੱਗਿਆ, ਪੰਜਾਹ ਫੁੱਟ ਉੱਚਾ ਸੀ ਪੁਲ ਤੇ ਨਿਰਮਾਣ ਅਧੀਨ ਪੁਲ ਸੀ, ਜਿਸ ਤੋਂ ਹੇਠਾਂ ਕਾਰ ਡਿੱਗ ਪਈ, ਤਿੰਨ ਕੀਮਤੀ ਜਾਨਾਂ ਚਲੇ ਗਈਆਂ। ਬਰੇਲੀ ਦੇ ਵਿੱਚ ਗੂਗਲ ਮੈਪ ਨੇ ਇੱਕ ਤਰ੍ਹਾਂ ਦੇ ਨਾਲ ਇਹ ਕੀਮਤੀ ਜਾਨਾਂ ਲੈ ਲਈਆਂ ਨੇ, ਕਿਉਂਕਿ ਕਈ ਵਾਰ ਗੂਗਲ ਮੈਪ ਤੋਂ ਅਸੀਂ ਅਵੇਸਲੇ ਹੋ ਜਾਂਦੇ ਹਾਂ ਕਿ ਸਹੀ ਹੋਏਗਾ, ਪਰ ਅਜਿਹਾ ਜੋ ਹੋਇਆ ਏ ਬਰੇਲੀ ਦੇ ਵਿੱਚ। ਤੇ ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਪ੍ਰਸ਼ਾਂਤ ਫੋਨ ਲਾਈਨ ਤੇ ਮੌਜੂਦ ਨੇ। ਪ੍ਰਸ਼ਾਂਤ, ਜਿਸ ਢੰਗ ਦੇ ਨਾਲ ਤਿੰਨ ਜਾਨਾਂ ਚਲੇ ਗਈਆਂ, ਗੂਗਲ ਮੈਪ ਦਾ ਕਸੂਰ ਕੱਢਿਆ ਜਾਵੇ, ਪ੍ਰਸ਼ਾਸਨ ਦਾ ਕਸੂਰ ਹੈ, ਅਧੂਰਾ ਪੁਲ ਸੀ, ਪਤਾ ਨਹੀਂ ਲੱਗਿਆ, ਕਿਵੇਂ ਇਹ ਪੂਰਾ ਹਾਦਸਾ ਵਾਪਰਿਆ?
बिल्कुल, देखिए, जीपीएस पे भरोसा जताते हुए एक पुल पर चढ़ते हैं और अचानक से वो पुल टूटा हुआ होता है, जिसकी वजह से वो गाड़ी इनकी नीचे गिर जाती है, जिसमें कार सवार तीन लोगों की दर्दनाक मौत हो जाती है।
ਜੀ
और ये तीनों कार सवार तीनों दोस्त होते हैं और परिजनों का दावा है कि हादसा जीपीएस के कारण हुआ था। जीपीएस के चलते इन सभी लोगों ने जीपीएस पे भरोसा जताया था, जिसके बाद से ये सभी लोग नीचे उतर रहे थे और उसी दौरान कार की स्पीड थोड़ा अधिक होने के कारण अंधेरा था, जिसकी वजह से उनको दिखा नहीं और अचानक पुल से नीचे कूद जाती है गाड़ी।
ਜੀ
निर्माणाधीन ये पुल था, हालांकि इसमें लापरवाही रही है क्योंकि इस तरीके का कोई उन्होंने रोड पे जो है डाइवर्जन और ये सब नहीं लगाया हुआ था, जिसकी वजह से ये हादसा हुआ है।
ਠੀਕ ਹੈ, ਠੀਕ ਹੈ, ਬਹੁਤ ਧੰਨਵਾਦ ਪ੍ਰਸ਼ਾਂਤ। ਤਾਂ ਕਹਿ ਲਈਏ ਕਿ ਜੀਪੀਐਸ ਦੀ ਵਜ੍ਹਾ ਕਰਕੇ ਵੀ ਤੇ ਪ੍ਰਸ਼ਾਸਨ ਦੀ ਗੈਰ ਜ਼ਿੰਮੇਵਾਰਨਾ ਕਰਕੇ ਵੀ ਇਹ ਹਾਦਸਾ ਹੋਇਆ, ਤਿੰਨ ਲੋਕਾਂ ਦੀ ਜਾਨ ਚਲੇ ਗਈ ਹੈ।